ਸਤਿ ਸ਼੍ਰੀ ਅਕਾਲ ਜੀ, ਰਿਤਿਕਾ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸਾਉਣ ਦੇ ਮਹੀਨੇ ਵਿੱਚ ਬਣਨ ਵਾਲੇ ਖੀਰ ਪੂੜਿਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਅਸੀਂ ਦੁੱਧ ਨੂੰ ਗਰਮ ਕਰਨ ਲਈ ਰੱਖਾਂਗੇ। ਚਾਵਲ ਜਿਹੜੇ ਹਨ, ਉਹਨਾਂ ਨੂੰ 2 ਘੰਟੇ ਮੈਂ ਭਿਓ ਕੇ ਰੱਖ ਛੱਡਿਆ ਸੀ। 10 ਮਿੰਟ ਬਾਅਦ ਦੁੱਧ ਵਿੱਚ ਅਸੀਂ ਆਪਣੇ ਜਿਹੜੇ ਚਾਵਲ ਹਨ, ਉਹਨਾਂ ਨੂੰ ਐਡ ਕਰਾਂਗੇ ਤੇ ਇਹਨਾਂ ਨੂੰ ਹਿਲਾਉਂਦੇ ਹੋਏ ਅਸੀਂ ਜਿਹੜਾ ਹੈ ਮੀਡੀਅਮ ਹੀਟ ਦੇ ਉੱਪਰ ਖੀਰ ਨੂੰ ਕੁੱਕ ਕਰਾਂਗੇ। 20 ਮਿੰਟ ਬਾਅਦ ਮੈਂ ਥੋੜ੍ਹੀਆਂ ਜਿਹੀਆਂ ਸੇਵੀਆਂ ਐਡ ਕਰ ਰਹੀ ਹਾਂ। ਇਹ ਆਪਸ਼ਨਲ ਨੇ, ਤੁਸੀਂ ਸਕਿਪ ਕਰ ਸਕਦੇ ਹੋ। ਜਦੋਂ ਖੀਰ ਨੂੰ ਰਿੱਝਦਿਆਂ ਹੋਇਆਂ ਅੱਧਾ ਘੰਟਾ ਹੋ ਗਿਆ ਤਾਂ ਮੈਂ ਇਹਦੇ ਵਿੱਚ ਇਲਾਇਚੀ ਪਾਊਡਰ ਜਿਹੜਾ ਹੈ ਉਹ ਐਡ ਕੀਤਾ ਹੈ। ਚੀਨੀ ਜਿਹੜੀ ਹੈ ਤੁਸੀਂ ਆਪਣੇ ਮਿੱਠੇ ਦੇ ਹਿਸਾਬ ਨਾਲ ਪਾਓਗੇ। ਜੇ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ, ਤੁਸੀਂ ਜ਼ਿਆਦਾ ਐਡ ਕਰਨੀ ਹੈ। 2 ਚਮਚ ਜਿਹੜੇ ਹਨ ਉਹ ਮੈਂ ਘਿਓ ਦੇ ਪਾ ਰਹੀ ਹਾਂ। ਲਾਸਟ ਵਿੱਚ ਅਸੀਂ ਆਪਣੀ ਪਸੰਦ ਦਾ ਡਰਾਈ ਫਰੂਟ ਜਿਹੜਾ ਹੈ ਉਹ ਪਾਵਾਂਗੇ। 1 ਘੰਟੇ ਦੇ ਵਿੱਚ ਜਿਹੜੀ ਮੇਰੀ ਖੀਰ ਹੈ ਉਹ ਬਣ ਕੇ ਤਿਆਰ ਹੋ ਗਈ ਹੈ। ਪੂੜੇ ਬਣਾਉਣ ਲਈ ਕਣਕ ਦੇ ਆਟੇ ਦੇ ਵਿੱਚ ਅਸੀਂ ਗੁੜ ਵਾਲਾ ਪਾਣੀ ਜਿਹੜਾ ਹੈ ਉਹਨੂੰ ਐਡ ਕਰਾਂਗੇ। ਇਸ ਨੂੰ ਹਿਲਾਉਂਦੇ ਹੋਏ ਇੱਕ ਪਤਲਾ ਜਿਹੜਾ ਹੈ ਉਹ ਮਿਕਸਚਰ ਰੈਡੀ ਕਰਾਂਗੇ। ਜੇ ਜ਼ਰੂਰਤ ਮਹਿਸੂਸ ਹੋਏ ਤਾਂ ਅਸੀਂ ਇਹਦੇ ਵਿੱਚ ਹੋਰ ਥੋੜ੍ਹਾ ਪਾਣੀ ਐਡ ਕਰਾਂਗੇ। ਮੈਂ ਆਪਣੇ ਬੱਚਿਆਂ ਨੂੰ ਦੇਸੀ ਪੈਨਕੇਕ ਕਹਿ ਕੇ ਜਿਹੜੇ ਪੂੜੇ ਨੇ ਉਹ ਬਣਾ ਕੇ ਖਿਲਾਉਂਦੀ ਹਾਂ ਅਤੇ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਤੁਸੀਂ ਮਿਕਸਰ ਦੀ ਜਿਹੜੀ ਕੰਸਿਸਟੈਂਸੀ ਹੈ ਉਹ ਦੇਖ ਸਕਦੇ ਹੋ। ਪੈਨ ਨੂੰ ਗਰਮ ਕਰਕੇ ਥੋੜ੍ਹਾ ਬੈਟਰ ਜਿਹੜਾ ਹੈ ਉਹ ਅਸੀਂ ਪੈਨ ਦੇ ਉੱਤੇ ਪਾਵਾਂਗੇ। ਉੱਪਰ ਦੀ ਸੌਂਫ ਅਤੇ ਕੱਟਿਆ ਹੋਇਆ ਨਾਰੀਅਲ ਪਾਵਾਂਗੇ। ਇਹ ਆਪਸ਼ਨਲ ਹੈ, ਤੁਸੀਂ ਸਕਿਪ ਕਰ ਸਕਦੇ ਹੋ। ਫਿਰ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਜੇ ਤੁਹਾਨੂੰ ਜ਼ਿਆਦਾ ਕ੍ਰਿਸਪੀ ਪੂੜੇ ਪਸੰਦ ਹਨ, ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸੇਕ ਜਿਹੜਾ ਹੈ ਉਹ ਲਗਵਾ ਸਕਦੇ ਹੋ। ਅਤੇ ਸਾਡੇ ਜਿਹੜੇ ਹਨ kheer pude ਬਣ ਕੇ ਤਿਆਰ ਹਨ। ਅਤੇ ਤੁਸੀਂ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਮੇਰੇ ਚੈਨਲ 'ਤੇ ਆ ਕੇ ਮੇਰੀ ਰੈਸਪੀਸ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much.